ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਹੀ ਜ਼ਰੂਰੀ ਮਸਲਾ ਹੈ, ਅੱਜ ਆਪਾਂ ਗੱਲ ਕਰਾਂਗੇ ਵੀ ਦੁੱਧ ਘਟ ਰਿਹਾ ਜਿਹੜਾ। ਬਹੁਤ ਪਸ਼ੂ ਪਾਲਕਾਂ ਦੇ ਫੋਨ ਆ ਰਹੇ ਆ ਵੀ ਥੋੜ੍ਹੀ ਜਿਹੀ ਗਰਮੀ ਵਧੀ ਹੈ ਜਿਹੜੀ, ਉਹਦੇ ਨਾਲ ਗਾਵਾਂ 'ਚ ਖਾਸ ਕਰਕੇ ਦੇਖਿਆ ਚਾਰ ਚਾਰ ਪੰਜ ਪੰਜ ਲੀਟਰ ਕਈ ਜਗ੍ਹਾ 'ਤੇ ਦੁੱਧ ਘਟਿਆ ਔਰ ਇਹਦਾ ਕਾਰਨ ਲੱਭਣ ਦੀ ਲੋੜ ਹੈ। ਮੈਂ ਦੱਸੂੰਗਾ ਤੁਹਾਨੂੰ ਕੀ ਕੀ ਕਾਰਨ ਹੋ ਸਕਦੇ ਆ। ਮੇਨ ਗੱਲ ਇਹ ਹੈ ਵੀ ਇਹੋ ਜਿਹੇ ਲੋਕ ਸਾਡੇ ਪਸ਼ੂ ਪਾਲਕ ਬੜੀ ਜਲਦੀ ਢੋਲੀਆਂ-ਕੈਨੀਆਂ ਦੇ ਵੱਲ ਤੁਰ ਪੈਂਦੇ ਆ। ਮੰਨ ਲਓ ਕੈਲਸ਼ੀਅਮ ਦੀਆਂ ਢੋਲੀਆਂ ਲੈ ਆਇਆ, ਲਿਵਰ ਟੋਨਿਕ ਦੀਆਂ ਲੈ ਆਇਆ, ਹੋਰ ਕੋਈ ਵਿਟਾਮਿਨ ਐਚ ਦੀਆਂ ਲੈ ਆਇਆ, ਹੈ ਨਾ, ਹੋਰ ਨਹੀਂ ਕਈ ਆਯੁਰਵੈਦਿਕ ਹੈਗੀਆਂ ਬੜੀਆਂ, ਆਹ ਲੰਪੀ ਦੇ ਦੌਰਾਨ ਬੜੀਆਂ ਆ ਗਈਆਂ, ਹੈ ਨਾ। ਇਹਦੇ ਨਾਲ ਮਸਲਾ ਨਹੀਂ ਹੱਲ ਹੋਣਾ, ਇਹਦੇ ਨਾਲ ਸੰਬੰਧਿਤ ਮਸਲਾ ਹੈ ਹੀ ਨਹੀਂ ਇਹ। ਦੇਖੋ ਕੀ ਹੈ ਵੀ ਜਿਹੜੇ ਪਸ਼ੂ ਸਾਡੇ ਹੁਣ ਚਾਰ ਚਾਰ ਪੰਜ ਪੰਜ ਮਹੀਨੇ ਦੇ ਸੂਏ ਵੇ ਹੈ, ਕਈ ਗੱਭਣ ਹੋ ਗਏ, ਨਹੀਂ ਵੀ ਹੋ ਗਏ ਜਿਹੜੇ ਗੱਭਣ, ਵੱਡੇ ਤੱਤ ਜਿਹੜੇ ਆਪਾਂ ਜੇ ਗੱਲ ਕਰੀਏ ਕੈਲਸ਼ੀਅਮ, ਫਾਸਫੋਰਸ, ਮੈਗਨੀਸ਼ੀਅਮ, ਇਹਨਾਂ ਦੀ ਬਹੁਤ ਜ਼ਿਆਦਾ ਘਾਟ ਹੋ ਜਾਂਦੀ ਹੈ ਪਸ਼ੂਆਂ ਦੇ ਵਿੱਚ। ਪਸ਼ੂ ਦੁੱਧ ਦੇ ਰਿਹਾ, ਖੁਰਾਕ ਉਨੀ ਪੈ ਨਹੀਂ ਰਹੀ। ਮੰਨ ਲਓ ਦਸ ਲੀਟਰ ਵਾਲੀ ਮੱਝ ਹੈ ਜਾਂ ਦਸ ਲੀਟਰ ਵਾਲੀ ਗਾਂ ਹੈ, ਉਹਨੂੰ ਸੱਠ ਗ੍ਰਾਮ ਕੈਲਸ਼ੀਅਮ ਤੇ ਤੀਹ ਗ੍ਰਾਮ ਫਾਸਫੋਰਸ ਚਾਹੀਦਾ ਅਤੇ ਮੈਗਨੀਸ਼ੀਅਮ ਚਾਹੀਦਾ, ਹੋਰ ਜਿਹੜੇ ਹੈਗੇ ਲਘੂ ਤੱਤ ਨੇ zinc, copper, cobalt, manganese, iodine, iron, chromium ਹੈ, ਸਲੀਨੀਅਮ ਹੈ। ਗਰਮੀ ਵਧੂਗੀ ਤਾਂ ਪੋਟਾਸ਼ੀਅਮ ਦੀ ਜ਼ਰੂਰਤ ਵੀ ਵਧੂਗੀ। ਸੋ ਤੱਤਾਂ ਦੀ ਘਾਟ ਵੀ ਹੈ। ਦੂਜਾ ਇਹ ਪਸ਼ੂ ਸਾਡੇ ਹੈਗੇ ਖੂਨੀ ਪਰਜੀਵੀ ਬਿਮਾਰੀਆਂ ਵੀ ਬਹੁਤ, ਜਿੰਨੀਆਂ ਮੇਰੇ ਕੋਲ ਰਿਪੋਰਟਾਂ ਆਉਂਦੀਆਂ, ਪੰਦਰਾਂ ਵੀਹ ਪਸ਼ੂ ਪਾਲਕ ਮੈਨੂੰ ਰੋਜ਼ ਰਿਪੋਰਟਾਂ ਭੇਜਦੇ ਆ, ਖੂਨੀ ਪਰਜੀਵੀ ਬਿਮਾਰੀਆਂ ਖਾਸ ਕਰਕੇ ਪੀਲੀਆ ਰੋਗ ਹੈ। ਸੋ ਹੱਲ ਕੀ ਹੈ? ਦੇਖੋ ਪਹਿਲੀ ਗੱਲ ਹੱਲ ਤਾਂ ਇਹ ਹੈ ਵੀ ਜਿੱਥੇ ਪਸ਼ੂਆਂ ਦਾ ਦੁੱਧ ਘਟ ਰਿਹਾ ਹੈ, ਸਭ ਤੋਂ ਪਹਿਲਾਂ ਸੀ ਵੀ ਸੀ ਕਰਾਇਆ ਜਾਵੇ, ਨੇੜੇ ਦੀ ਲੈਬ ਤੋਂ ਕਰਾ ਲਓ, ਪੋਲੀਕਲੀਨਿਕ ਤੋਂ ਕਰਾ ਲਓ, ਹੈ ਨਾ, ਜਿੱਥੋਂ ਵੀ ਕਰਾ ਸਕਦੇ ਹੋ। ਔਰ ਜੇ ਖੂਨ ਘਟ ਰਿਹਾ ਤਾਂ ਮਾਹਰ ਤੋਂ ਉਹਦਾ ਇਲਾਜ ਕਰਵਾਓ। ਨੰਬਰ ਦੋ, ਚਿੱਚੜਾਂ, ਮੱਖੀ, ਮੱਛਰਾਂ ਦਾ ਕੰਟਰੋਲ ਹੁਣੇ ਤੋਂ ਸ਼ੁਰੂ ਕਰਨਾ ਪਊਗਾ। ਦਵਾਈ ਸਪਰੇਅ ਕਰ ਸਕਦੇ ਹੋ ਪੰਜ ਐਮ ਐਲ ਪਰ ਲੀਟਰ ਰੂੜੀਆਂ ਤੇ, ਪਸ਼ੂਆਂ ਦੇ ਥੱਲੇ, ਆਲੇ ਦੁਆਲੇ। ਨੰਬਰ ਤਿੰਨ, ਫਲੇਮ ਗਨ ਦੀ ਵਰਤੋਂ ਕਰ ਸਕਦੇ ਹੋ, ਬਹੁਤ ਹੀ ਵਧੀਆ ਹੈ। ਹੁਣ ਨਹੀਂ ਕਰੋਗੇ ਤਾਂ ਫਿਰ ਕਦੋਂ ਕਰਾਂਗੇ, ਸੋਚਣ ਦੀ ਲੋੜ ਹੈ, ਬਹੁਤ ਵਾਰੀ ਗੱਲ ਹੋ ਗਈ ਇਹਦੇ ਬਾਰੇ। ਚੌਥੇ ਨੰਬਰ ਤੇ ਕੀ ਹੈ ਵੀ ਇਹ ਪਸ਼ੂਆਂ ਦਾ ਜਿਹੜਾ FEED ਹੈ ਜਿਹੜੀ ਇਹਨਾਂ ਦੀ ਨਾ, ਉਹਦੇ ਵੱਲ ਨਜ਼ਰ ਮਾਰੀ ਜਾਵੇ ਵੀ ਕਿੱਥੇ ਘਾਟ ਹੈ, ਕਿਤੇ ਊਰਜਾ ਦੀ ਘਾਟ ਤਾਂ ਨਹੀਂ ਹੈਗੀ, ਪ੍ਰੋਟੀਨ ਦੀ ਘਾਟ ਤਾਂ ਨਹੀਂ ਹੈਗੀ। ਕਿਉਂਕਿ ਗਾਵਾਂ ਬਹੁਤ ਵਧੀਆ ਹੈਗੀਆਂ, ਮੱਝਾਂ ਬਹੁਤ ਵਧੀਆ ਹੈਗੀਆਂ, ਪਰ ਖੁਰਾਕ ਉਹਦੇ ਮੁਤਾਬਕ ਹੈ ਹੀ ਨਹੀਂ। ਕਿਸੇ ਦਾ FEED FORMULA ਕਿਸੇ ਨੇ ਕਿਸੇ ਵਾਸਤੇ ਬਣਾਇਆ ਤੇ ਕੋਈ ਉਹਨੂੰ ਚੱਕ ਕੇ ਕਾਪੀ ਪੇਸਟ ਕਰਕੇ ਵਰਤ ਰਹੇ ਆ।
ਮਤਲਬ ਕਿ ਮੈਂ ਦੇਖਿਆ ਵੀ ਤੀਹ ਤੀਹ ਚਾਲੀ ਚਾਲੀ ਲੀਟਰ ਵਾਲੇ ਪਸ਼ੂ ਪਾਲਕ ਵੀ FEED ਫਾਰਮੂਲੇ ਨੂੰ ਇੱਦਾਂ ਮਜ਼ਾਕ 'ਚ ਲੈਂਦੇ ਆ ਵੀ ਪਤਾ ਨਹੀਂ ਇਹ ਇੱਕ FARM ਤੇ ਵਧੀਆ ਰਿਜ਼ਲਟ ਦੇ ਰਹੇ ਆ। ਹੁਣ ਇੱਕ FARM ਤੇ ਮੰਨ ਲਓ ਸਾਈਲੇਜ ਹੈ, ਇੱਕ FARM ਤੇ ਸਾਈਲੇਜ ਦੇ ਨਾਲ ਰਾਈਕਾ ਹੈ, ਇੱਕ FARM ਤੇ ਕੋਈ ਬਰਸੀਮ ਪੈ ਰਿਹਾ, ਕਿਸੇ ਤੇ ਮੱਕੀ ਹੈ, ਕਿਸੇ ਤੇ ਜਵੀ ਹੈ, ਅੱਡ ਅੱਡ ਚਾਰਾ ਹੈ, ਤਾਂ ਇੱਕ FEED FORMULA ਤਾਂ ਇੱਕ ਜਗ੍ਹਾ ਤੇ ਵਧੀਆ ਰਿਜ਼ਲਟ ਦਊਗਾ, ਬਾਕੀ ਜਗ੍ਹਾ ਤੋਂ ਤਾਂ ਲਾਂਭਾ ਆਉਣਾ ਹੀ ਹੈ। ਬਾਕੀ ਇਹ ਹੈ ਵੀ ਜਿੱਥੇ ਗਰਮੀ ਲੱਗਦੀ ਹੈ ਸ਼ੈੱਡ 'ਚ ਖੜ੍ਹੇ ਹੋ ਕੇ ਉੱਥੇ ਪੱਖੇ ਚਲਾਉਣੇ ਜ਼ਰੂਰੀ ਹੈ। ਸਾਡੇ ਹਿਸਾਬ ਨਾਲ ਹਾਲੇ ਮੌਸਮ ਭਾਵੇਂ ਗਰਮ ਨਹੀਂ ਹੋਵੇ, ਪਸ਼ੂਆਂ ਦੇ ਹਿਸਾਬ ਨਾਲ ਮੌਸਮ ਬਹੁਤ ਜ਼ਿਆਦਾ ਫਰਕ ਪੈ ਗਿਆ। ਔਰ ਅਖੀਰਲੀ ਇੱਕ ਹੋਰ ਗੱਲ ਬੜੀ ਜ਼ਰੂਰੀ ਹੈ ਵੀ ਦੇਖੋ, ਜਿਹੜੇ ਉੱਲੀ ਰੋਗ ਵਾਲੇ ਜ਼ਹਿਰੀਲੇ ਤੱਤ ਹੈ, ਥੋੜ੍ਹੀ ਜਿਹੀ ਗਰਮੀ ਵਧਣ ਨਾਲ ਜਦੋਂ ਪਸ਼ੂ ਲਾਲਾਂ ਸੁੱਟਦਾ ਹੈ, ਰਿਊਮਨ ਦੀ ਪੀਐਚ ਜਦੋਂ ਵੱਧਦੀ ਘਟਦੀ ਹੈ, ਘਟਦੀ ਜ਼ਿਆਦਾ ਕਰਕੇ, ਉਦੋਂ ਉੱਲੀ ਰੋਗ ਵਾਲੇ ਜ਼ਹਿਰੀਲੇ ਤੱਤਾਂ ਮਾਈਕੋਟੌਕਸਿਨ ਦਾ ਅਸਰ ਘਟ ਜਾਂਦਾ, ਵੱਧ ਜਾਂਦਾ, ਮਤਲਬ ਕਿ ਅਸਰ, ਮਤਲਬ ਕਿ ਉਹਦੇ ਕਰਕੇ ਵੀ ਦੁੱਧ ਘਟ ਜਾਂਦਾ। ਸੋ ਉਹਦੇ ਵਾਸਤੇ ਅਖੀਰ ਤੇ ਬੜੀ ਜ਼ਰੂਰੀ ਗੱਲ ਕੀ ਹੈ ਵੀ ਜਿਹੜਾ ਜੇ ਤੁਹਾਡੇ ਕੋਲ ਵਧੀਆ ਪਸ਼ੂ ਨੇ, ਪੰਦਰਾਂ ਵੀਹ ਪੱਚੀ ਲੀਟਰ ਤੋਂ ਉੱਪਰ ਵਾਲੇ ਪਸ਼ੂ ਨੇ, ਤਾਂ ਬਾਜ਼ਾਰ ਦੇ ਮਿਨਰਲ ਮਿਕਸਚਰਾਂ ਨਾਲ ਨਹੀਂ ਗੱਲ ਬਣਨੀ ਹੈਗੀ। ਤੁਹਾਨੂੰ ਆਪਣੇ FARM ਮੁਤਾਬਕ ਜਿਹੜਾ ਹੈਗਾ ਪ੍ਰੀਮਿਕਸ ਹੈ ਜਿਹੜਾ ਉਹ ਬਣਾਉਣਾ ਪਊਗਾ। ਬਹੁਤ ਸਾਰੇ ਮਾਹਰ ਹੈਗੇ, ਯੂਨੀਵਰਸਿਟੀ ਦੇ ਮਾਹਰ ਹੈਗੇ, ਸਾਡੇ ਪਸ਼ੂ ਪਾਲਣ ਵਿਭਾਗ ਦੇ ਮਾਹਰ ਹੈਗੇ, ਹੋਰ ਵੀ ਕਈ ਚੰਗੀਆਂ ਕੰਪਨੀਆਂ ਕੰਮ ਕਰ ਰਹੀਆਂ, ਉਹਨਾਂ ਦੇ ਮਾਹਰ ਹੈਗੇ। ਉਹਨਾਂ ਦੀ ਸਲਾਹ ਮੁਤਾਬਕ ਪ੍ਰੀਮਿਕਸ ਬਣਾਓ। ਔਰ ਇਹ ਪਸ਼ੂਆਂ ਨੂੰ ਜਿਹੜੇ ਜ਼ਰੂਰੀ ਤੱਤ ਨੇ, ਮਤਲਬ ਕਿ ਮਿਨਰਲ ਤੇ ਵਿਟਾਮਿਨ ਤੋਂ ਇਲਾਵਾ ਜਿਹੜੇ ਨਾਇਸਿਨ ਹੈ, ਬਾਇਓਟਿਨ ਹੈ, ਕੋਲਿਨ ਕਲੋਰਾਈਡ ਹੈ, ਹੋਰ ਬਹੁਤ ਸਾਰੇ ਬਹੁਤ ਸਾਰੇ ਤੱਤ ਨੇ, ਉਹ ਤੱਤ ਇਹ ਪਸ਼ੂਆਂ ਨੂੰ ਸਿਰਫ ਟਰਾਂਜੀਸ਼ਨ ਦੇ ਵਿੱਚ ਨਹੀਂ, ਸਾਰਾ ਸਾਲ ਦੇਣੇ ਪੈਣੇ ਆ। ਇਹ ਪਸ਼ੂ ਇਹਨਾਂ ਦੇ ਸੂਏ ਵੀ ਤਾਂ ਹੀ ਵਧਣੇ ਆ, ਦੁੱਧ ਵੀ ਤਾਂ ਹੀ ਵਧਣਾ। ਢੋਲੀਆਂ-ਕੈਨੀਆਂ ਤਾਂ ਦੇਖੋ ਕਦੇ ਵੀ ਨਹੀਂ ਹੈਗਾ। ਜੇ ਮਿਨਰਲ ਮਿਕਸਚਰ ਵੀ ਦੇ ਰਹੇ ਹੋ ਤੁਸੀਂ ਤਾਂ ਉਹਦੀ ਡੋਜ਼ ਮੰਨ ਲਓ ਜੇ ਤੀਹ ਲੀਟਰ ਵਾਲੀ, ਚਾਲੀ ਲੀਟਰ ਵਾਲੀ ਗਾਂ ਤਾਂ ਤਿੰਨ ਸੌ ਚਾਰ ਸੌ ਗ੍ਰਾਮ ਤੱਕ ਉਹਨੂੰ ਪ੍ਰੀਮਿਕਸ ਜਿਹੜਾ ਹੈਗਾ, ਮਿਨਰਲ ਮਿਕਸਚਰ ਤਾਂ ਨਹੀਂ, ਪ੍ਰੀਮਿਕਸ ਰੋਜ਼ ਦਾ ਚਾਹੀਦਾ ਸੀ। ਸੌ ਗ੍ਰਾਮ ਦੋ ਸੌ ਗ੍ਰਾਮ ਵੀ ਦਿੰਨੇ ਹੁੰਦੇ, ਉਹਦੇ ਨਾਲ ਨਹੀਂ ਗੱਲ ਬਣਨੀ ਹੈਗੀ। ਬਹੁਤ ਸਾਰੀ ਇਹਦੇ ਬਾਰੇ ਗੱਲ ਹੋ ਰਹੀ ਹੈ, ਬਹੁਤ ਸਾਰਾ ਕੰਮ ਹੋ ਰਿਹਾ ਹੈ। ਗੱਲ ਸਿਰਫ ਇਹ ਹੈ ਵੀ ਕੀ ਉਹ ਜ਼ਮੀਨੀ ਪੱਧਰ ਤੱਕ ਪਹੁੰਚ ਰਿਹਾ ਜਾਂ ਨਹੀਂ ਪਹੁੰਚ ਰਿਹਾ। ਢੋਲੀਆਂ-ਕੈਨੀਆਂ ਤੇ ਇਹੋ ਜਿਹੇ ਪਸ਼ੂਆਂ ਦੇ ਵਾਸਤੇ ਪੈਸੇ ਨਾ ਖਰਾਬ ਕਰੋ ਤੁਸੀਂ। ਇਹ ਲਿਵਰ ਟੌਨਿਕ ਦੇ ਨਾਂ ਤੇ, ਵਿਟਾਮਿਨ ਐਚ ਦੇ ਨਾਂ ਤੇ, ਕੈਲਸ਼ੀਅਮ ਦੇ ਨਾਂ ਤੇ, ਆਯੁਰਵੇਦ ਦੇ ਦੇਸੀ ਦੇ ਨਾਂ ਤੇ ਪਤਾ ਨਹੀਂ ਕੀ ਕੁਝ ਵਿਕ ਰਿਹਾ ਬਾਜ਼ਾਰ ਦੇ ਵਿੱਚ। ਉਹ ਪੈਸੇ ਦੀ, ਸਮੇਂ ਦੀ, ਹਰ ਕਿਸੇ ਦੀ ਬਰਬਾਦੀ ਹੈ। ਮੈਂ ਬਿਲਕੁਲ ਨਹੀਂ ਕਦੇ ਵੀ ਕਹਿੰਦਾ। ਲਿਵਰ ਦੇ ਮਸਲੇ ਹੈਗੇ ਤਾਂ ਲਿਵਰ ਦੇ ਮਸਲੇ ਐਂਡੋਟੌਕਸਿਨਸ ਕਰਕੇ ਹੈ, ਜਿਹੜੇ ਜ਼ਹਿਰੀਲੇ ਤੱਤ ਅੰਦਰ ਬਣ ਰਹੇ ਆ, ਉਹ ਮਤਲਬ ਕਿ ਜਿਹੜੇ ਇਹ ਹਰਬਲ ਲਿਵਰ ਟੌਨਿਕ ਨੇ ਜਾਂ ਹੋਰ ਨੇ, ਉਹਨਾਂ ਨਾਲ ਨਹੀਂ ਹੱਲ ਹੋਣੇ ਹੈਗੇ। ਸੋ ਮੇਨ ਇਹ ਹੈ ਵੀ ਕਾਰਨ ਲੱਭਣ ਦੀ ਕੋਸ਼ਿਸ਼ ਕਰੀਏ, ਕਾਰਨ ਲੱਭ ਕੇ ਅਸੀਂ ਮਸਲੇ ਹੱਲ ਕਰੀਏ ਔਰ ਖੁਰਾਕ ਸਹੀ ਕਰੀਏ। ਖੁਰਾਕੀ ਮਸਲੇ ਖੁਰਾਕ ਨਾਲ ਹੀ ਹੱਲ ਹੋਣੇ ਹੈ, ਨਾ ਦਵਾਈਆਂ ਨਾਲ ਤੇ ਨਾ ਢੋਲੀਆਂ-ਕੈਨੀਆਂ ਨਾਲ। ਬਾਕੀ ਇਹ ਹੈ, ਪਿੱਛੇ ਮੈਨੂੰ ਬਹੁਤ ਸਾਰੇ ਪਸ਼ੂ ਪਾਲਕ ਫੋਨ ਕਰਦੇ ਰਹਿੰਦੇ ਆ, ਕਈ ਵਾਰੀ ਸਿਹਤ ਨਾ ਠੀਕ ਹੋਣ ਕਰਕੇ ਬਹੁਤ ਸਾਰੇ ਫੋਨ ਨਹੀਂ ਚੱਕ ਹੁੰਦੇ, ਮਿਸ ਹੋ ਜਾਂਦੇ ਆ। WhatsApp ਵੀ ਕਈ ਵਾਰ ਨਹੀਂ ਜਵਾਬ ਦੇ ਹੁੰਦੇ। ਸੋ ਕੋਸ਼ਿਸ਼ ਕਰਿਆ ਕਰੋ ਨੇੜੇ ਦੇ ਮਾਹਰਾਂ ਨਾਲ ਜੁੜੇ ਰਹੋ। ਬਾਕੀ ਜਿੱਥੇ ਵੀ ਦੇਖੋ ਹੁਣ ਬਿਮਾਰੀਆਂ ਦੀ ਬੜੀ ਪਿੱਛੇ ਭਰਮਾਰ ਹੋਈ ਹੈ ਤੇ ਧਿਆਨ ਰੱਖੋ। ਬਾਕੀ ਲੰਪੀ ਸਕਿਨ ਦੀ ਜਿਹੜੀ ਐਲ ਐਸ ਡੀ ਦੀ ਵੈਕਸੀਨੇਸ਼ਨ, ਉਹ ਵੀ ਕੱਲ੍ਹ ਤੋਂ ਸ਼ੁਰੂ ਹੋ ਰਹੀ ਹੈ। ਤੁਸੀਂ ਆਪਣੇ ਮਾਹਰ ਨਾਲ, ਜਿਹੜਾ ਵੀ ਤੁਹਾਡੇ ਮਾਹਰ ਨੇ ਨੇੜੇ ਪਸ਼ੂ ਪਾਲਣ ਵਿਭਾਗ ਦੇ, ਉਹਨਾਂ ਨਾਲ ਤਾਲਮੇਲ ਕਰਕੇ ਵੈਕਸੀਨ ਲਵਾਓ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।